Hello.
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 2 1, 1 minute, 2 1।
ਕਰਨੀ ਆ ਉਦਾਂ ਹੀ।
ਅੱਛਾ ਅੱਛਾ, ਤੇ ਸਮਾਨ ਪਾ ਲਿਆ ਤੁਸੀਂ ਸਾਰਾ ਹੀ?
ਹਾਂਜੀ, ਸਮਾਨ ਪੈ ਗਿਆ ਆ। ਬਸ ਪਹਿਲਾਂ ਉਹਨਾਂ ਦੀ ਸਲਾਹ ਲਿਆ ਕਰੂੰਗੀ ਵੀ ਮੈਂ ਇਹ ਘਰ ਜਾਵਾਂ ਕਿ ਨਾ ਜਾਵਾਂ। ਪਹਿਲਾਂ ਇੱਥੇ ਫੋਨ ਕਰੂੰਗੀ। ਨਹੀਂ ਨੇ ਬਣਾਇਆ ਵਾ ਨਾ, ਪਹਿਲਾਂ ਧੀਆਂ ਇਹ ਘਰ ਰਹਿੰਦੀਆਂ ਵਾ, ਫਿਰ ਬਗਾਨੇ ਘਰ ਚਲ ਜਾਣਾ।
ਚੱਲ ਰਮਨ, ਜਾਣ ਦੇ ਕੁੜੀ ਨੂੰ, ਤਿਆਰ ਹੋ ਕੇ। ਨਹੀਂ ਯਾਰ।
ਤਿਆਰ ਹੋਣ। 2 1।
ਚੱਲ ਮੇਰਾ ਪੁੱਤ ਨਾ ਤੂੰ ਲੇਟ ਨਾ ਹੋ। ਤਾਂ ਰਮਨ, ਮੇਰੀ ਗੱਲ ਸੁਣ, ਤੂੰ ਕਾਹਨੂੰ ਕੁੜੀ ਦਾ ਮਨ ਖਰਾਬ ਕਰਨ ਡਈ ਹੈ? ਉਹਨੇ ਸੜਕ ਆਉਂਦੀ ਜਾਂਦੀ ਰਿਹਾ ਕਰਨਾ ਵਾ। ਕਿਉਂ ਗਲਤ ਹੋ ਗਿਆ?
ਆੜ ਆੜ ਕੇ, ਆੜ ਆੜ ਕੇ।
ਚਲੋ ਯਾਰ।
ਚਲੋ ਠੀਕ ਆ ਫਿਰ ਅੰਮੀ ਜੀ, ਮੈਂ ਜਾਨੀ ਆ ਫਿਰ, ਉੱਥੇ ਸਿੱਧੀ ਆ ਜਾਊਂਗੀ ਪੈਲਸ ਵਿੱਚ ਹੀ।
ਚੱਲ ਠੀਕ ਆ, ਕੋਈ ਨਹੀਂ, ਮੈਂ ਘੱਲ ਦੂੰਗੀ ਕਿਸੇ ਨੂੰ ਲੈਣ ਤੈਨੂੰ।
ਡੈਡੀ ਜੀ।
ਹਾਂਜੀ।
ਪੈਲਸ ਦੇ ਸਾਰੇ ਕੰਮ ਹੋ ਗਏ ਆ, ਦੁਬਾਰਾ ਕੱਟ ਲਓ ਭਾਬੀ।
ਚੱਲ ਜਾ ਤੂੰ।
ਮੰਮੀ ਜੀ, ਮੈਂ ਚੱਲੀ ਆ ਤਿਆਰ ਹੋਣ ਹੁਣ। ਨਹੀਂ, ਗਲਤ ਹੋ ਗਿਆ।
2 1।
ਮੰਮੀ ਜੀ, ਮੈਂ ਹੁਣ ਜਾਨੀ ਆ ਤਿਆਰ ਹੋਣ, ਤੇ ਨਾਲੇ ਕਿਸੇ ਨੂੰ ਭੇਜ ਦਿਓ ਹੈਂ।
ਕੋਈ ਨਹੀਂ ਪੁੱਤ, ਮੈਂ ਭੇਜ ਦੂੰਗੀ, ਜਾ ਤੂੰ ਲੇਟ ਨਾ ਹੋ ਫਿਰ।
ਆਹੋ, ਫਿਰ ਲੈ ਜਾਣਗੇ।
ਡੈਡੀ ਜੀ।
ਹਾਂਜੀ।
ਉਹ ਪੈਲਸ ਵਿੱਚ ਤੇ ਸਾਰੇ ਕੰਮ ਹੋ ਗਏ ਆ, ਹਲਵਾਈਆਂ ਆਪਣਾ ਕੰਮ ਸ਼ੁਰੂ ਕਰਤਾ ਵਾ, ਤੇ ਤੁਸੀਂ ਵੀ ਤਿਆਰ ਹੋਵੋ ਸਗੋਂ।
ਚੱਲ ਪੁੱਤ, ਮੈਂ ਤਿਆਰ ਹੋਣਾ ਵਾ ਤੇ ਏਦਾਂ ਕਰ।
ਅਸੀਂ ਨਾ ਅਸਲ 'ਚ ਰੁਪਿੰਦਰ ਭਾਬੀ ਨੂੰ ਮਿਲਣਾ ਹੁੰਦੀ।
ਮੰਮੀ ਜੀ, ਮੈਂ ਫਿਰ ਜਾਨੀ ਆ ਤਿਆਰ ਹੋਣ, ਤੇ ਨਾਲੇ ਕਿਸੇ ਨੂੰ ਭੇਜ ਦਿਓ ਲੈਣ ਹੈਂ।
ਕੋਈ ਨਹੀਂ ਪੁੱਤ, ਮੈਂ ਭੇਜ ਦੂੰਗੀ ਕਿਸੇ ਨੂੰ।
ਹਾਂਜੀ।
ਅਰੇ ਯਾਰ।
ਉਹਨਾਂ ਨੇ ਵੀ ਆਉਣਾ ਨਾ।
ਨਾ ਤੁਸੀਂ ਵੀ ਤਿਆਰ ਹੋਵੋ, ਲੇਟ ਨਾ ਹੋਵੋ।
ਮੈਂ ਵੀ ਫਿਰ ਪੱਗ ਪੁੱਗ ਬੰਨ੍ਹ ਲਾਂ।
ਹੈਂ, ਤੇ ਅੰਕਲ ਬਲਜੀਤ ਨੂੰ ਫੋਨ ਕੀਤਾ?
ਉਹਨੂੰ ਮੈਂ ਕੀਤਾ।
ਠੀਕ ਆ, ਤੁਸੀਂ ਹੋਵੋ ਫਿਰ ਤਿਆਰ ਹੈ।
ਹਾਂ, ਚਲੋ ਠੀਕ ਹੈ।
ਉਹ ਭਰਾ ਨੂੰ ਮਿਲਣਾ। 2 1।
ਚਲੋ ਠੀਕ ਆ ਅੰਮੀ ਜੀ, ਮੈਂ ਫਿਰ ਜਾਨੀ ਆ ਹੈਂ, ਲੇਟ ਹੋ ਜਾਣਾ ਵਾ।
ਚੱਲ ਆਹ ਜਾ ਫਿਰ ਪੁੱਤ।
ਤੇ ਨਾਲੇ ਕਿਸੇ ਨੂੰ ਭੇਜ ਦਿਓ ਲੈਣ।
ਤੇ ਮੈਨੂੰ ਦੱਸ ਦੀ ਜਦੋਂ ਤਿਆਰ ਹੋ ਜਾਓ, ਮੈਂ ਲੈ ਜਾਊਂਗਾ ਉੱਥੋਂ।
ਕੋਈ ਗੱਲ ਨਹੀਂ, ਦੱਸ ਦੂੰਗੀ।
ਠੀਕ ਹੈ ਨਾ?
ਹਾਂਜੀ।
ਮਿਲੋ ਹੁਣ ਇੱਥੇ ਕਰ।
ਚੱਲ ਪੁੱਤ, ਤਿਆਰ ਹੋ ਕੇ ਨਾ ਤੇ ਫੋਨ ਕਰਦੀ। ਤੂੰ ਵੀ ਇੱਥੇ ਆਉਂਦੀ ਜਾਂਦੀ ਰਹਿਣਾ ਵਾ ਤੇ ਅਸੀਂ ਵੀ ਤੇਰੇ ਕੋਲ ਪੁੱਤ ਆਉਂਦੇ ਜਾਂਦੇ ਹੀ ਰਹਿਣਾ ਵਾ, ਚੰਗਾ?
ਹਾਂਜੀ, ਠੀਕ ਆ ਅੰਮੀ।
ਕੱਟ ਲਿਓ। 2 1।
ਚਲੋ ਠੀਕ ਹੈ ਦੀਦੀ, ਫਿਰ ਖਿਆਲ ਨਾਲ ਜਾਇਓ ਹੈਂ, ਤੇ ਨਾਲੇ ਤੁਸੀਂ ਇੰਨੀ ਫਿਕਰ ਨਾ ਕਰਿਆ ਕਰੋ, ਤੁਹਾਨੂੰ ਪਤਾ ਤੇ ਹੈਗਾ ਹੀ ਆ ਜਦੋਂ ਦੂਜੇ ਘਰ।
ਠੀਕ ਆ ਭਾਬੀ।
2 1। ਚੱਲ ਠੀਕ ਹੈ ਰੁਪਿੰਦਰ, ਤੇ ਫਿਕਰ ਨਾ ਕਰੀ।
ਆ 2 1।
ਚੱਲ ਠੀਕ ਹੈ ਰੁਪਿੰਦਰ, ਤਿਆਰ ਹੋ ਕੇ ਮੈਨੂੰ ਫੋਨ ਕਰ ਦਿਓ ਤੇ ਮੈਂ ਆਣ ਕੇ ਲੈ ਜਾਊਂਗਾ, ਤੇ ਨਾਲੇ ਫਿਕਰ ਨਹੀਂ ਕਰਨੀ।
ਹਾਂਜੀ।
ਮਾਈਕ।
ਸਟਾਰਟ।
ਰਮਨ, ਦੱਸਣਾ ਤੈਨੂੰ ਮੈਂ ਕੀ ਹੈ।
ਹਾਂਜੀ, ਦੱਸੋ ਕੀ ਗੱਲ ਸੀ? ਵਿਆਹ ਵਾਲਾ ਦਿਨ ਵਾ, ਤੁਸੀਂ ਆਹ ਗੱਲਾਂ ਨਾ ਸੋਚੋ।
ਗੱਲਾਂ ਗਾੜੀ ਕੀ ਕਹਿਣਾ ਹੈ।
1।
ਰਮਨ, ਰੁਪਿੰਦਰ ਛੋਟੀ ਜਿਹੀ ਹੁੰਦੀ ਸੀ, ਝੱਟ ਹੀ ਵੱਡੀ ਹੋ ਗਈ ਆ। ਤੇ ਮੇਰਾ ਤੇ ਮਨ ਇੰਨਾ ਖਰਾਬ ਹੋਇਆ ਨਾ ਜਦੋਂ ਉਹ ਤਿਆਰ ਹੋਣ ਚੱਲੀ।
ਉਹ ਵੇਲਾ ਸਾਰਾ
ਸਾਰਾ ਸਿਰ ਪੁੱਤੇ ਪਾਤਾ।
ਸਟਾਰਟ।
ਨਹੀਂ, ਕਿੱਥੋਂ ਮੈਂ ਵੇਖ ਭਲਾ ਉਹ-
ਇੱਥੋਂ ਹੀ ਵੀ ਰਮਨ ਉਹ ਨਿੱਕੀ ਹੁੰਦੀ ਸੀ, ਝੱਟ ਹੀ ਵੱਡੀ ਹੋ ਗਈ।
3 2 1। 3 2 1।
ਮੈਂ ਸੋਚਣ ਡਿਆ ਇਹੋ ਹੀ ਵੀ ਉੱਥੋਂ ਸਟਾਰਟ ਕਰਨਾ ਕਿ ਜਾਂ।
3 2 1 ਸਟਾਰਟ।
ਉੱਥੋਂ ਹੀ, ਉੱਥੋਂ ਹੀ, ਅੱਧੀ ਤਾਂ ਗੱਲ ਨਹੀਂ ਹੋਈ ਅਜੇ।
3 2 1 ਸਟਾਰਟ।
ਚੱਲ ਯਾਰ।
ਰਮਨ, ਰੁਪਿੰਦਰ ਛੋਟੀ ਜਿਹੀ ਹੁੰਦੀ ਸੀ, ਵੇਖ ਲਾ ਝੱਟ ਹੀ ਵੱਡੀ ਹੋ ਗਈ ਆ।
ਜ਼ਿਆਦਾ ਹੀ ਲੱਗੇ।
2 1।
ਜੋਤ ਤਿਆਰ ਨਹੀਂ ਹੋਈ ਅਜੇ ਤੱਕ?
ਬਸ।
2 1।
2 ਲੱਖ ਰੁਪਈਆ ਜਿਹੜਾ ਫੜਾਇਆ ਸੀ ਜੋਬਨ ਨੂੰ।
ਜੋਬਨ ਨੂੰ।
ਸਾਰੇ ਤਿਆਰ ਆ, ਕੋਈ ਗੱਲ ਨਹੀਂ, ਤੂੰ ਹੋ ਤਿਆਰ ਤੇ ਚੱਲੀਏ ਫਿਰ ਆਪਾਂ ਵੀ।
ਬਸ ਲੱਗਾ ਸੀ ਬੰਨਣ ਮੈਂ ਪੱਗ।
ਅੱਛਾ, ਤੇ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਤੈਨੂੰ ਪਤਾ ਤਾਂ ਹੈਗਾ ਤੈਨੂੰ ਮੈਂ ਕਦੀ ਕਮੀ ਮਹਿਸੂਸ ਹੋਣ ਦਿੱਤੀ ਮਾਂ ਪਿਓ ਦੀ?
1।
ਲਵਲੀ, ਮੈਨੂੰ ਇਹ ਦੱਸ, ਮੈਂ ਤੇਰੇ ਤੋਂ ਕਦੀ ਪਿੱਛੇ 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 ਪਿੱਛੇ?
2 1।
ਲਵਲੀ, ਮੈਂ ਦੱਸ ਤੇਰੇ ਤੋਂ ਕਦੀ ਪਿੱਛੇ ਹੋਇਆ ਵਾਂ?
ਉਹ ਨਹੀਂ ਭਾਜੀ, ਉਹ ਨਹੀਂ ਗੱਲ ਕੋਈ ਵੀ, ਪਰ ਇਹ ਆ ਵੀ ਫਿਰ ਵੀ ਯਾਦ ਤੇ ਆਉਂਦੀ ਆ ਨਾ।
ਹਾਂਜੀ, ਪਾ ਲਿਆ ਸਮਾਨ ਸਾਰਾ।
ਠੀਕ ਆ, ਤੇ ਹੋਈ ਨਹੀਂ ਤਿਆਰ ਤੂੰ?
ਮੈਂ ਕਿਹਾ ਸਮਾਨ ਪਾ ਲੈਣੀ ਪਹਿਲਾਂ, ਫਿਰ ਟੈਨਸ਼ਨ ਖਤਮ ਹੋ ਜਾਊਗੀ।
ਅੱਛਾ।
ਹਾਂਜੀ।
ਤੇ ਠੀਕ ਆ, ਇੱਕ
ਤੁਸੀਂ ਨੀ ਤਿਆਰ?
ਸੰਦੀਪ, ਕਰ ਲਿਆ ਸਮਾਨ ਪੈਕ?
ਹਾਂਜੀ, ਕਰ ਲਿਆ।
ਠੀਕ ਆ, ਤੇ
ਤਿਆਰ ਨਹੀਂ ਹੋਈ ਕਹੋ।
ਤਿਆਰ। ਸੰਦੀਪ, ਰੱਖ ਲਿਆ ਸਮਾਨ?
ਹਾਂਜੀ, ਰੱਖ ਲਿਆ। ਮੈਂ ਕਿਹਾ ਸਮਾਨ ਰੱਖ ਲੈਣੀ ਆ, ਫਿਰ ਕੋਈ ਟੈਨਸ਼ਨ ਨਹੀਂ ਹੋਊਗੀ।
Hello.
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 2 1। 1 minute. 2 1।
ਕਰਨੀ ਆ ਉਦਾਂ ਹੀ।
ਅੱਛਾ ਅੱਛਾ, ਤੇ ਸਮਾਨ ਪਾ ਲਿਆ ਤੁਸੀਂ ਸਾਰੇ?
ਹਾਂਜੀ, ਸਮਾਨ ਪੈ ਗਿਆ ਆ। ਬਸ ਪਹਿਲਾਂ ਉਹਨਾਂ ਦੀ ਸਲਾਹ ਲਿਆ ਕਰੂੰਗੀ ਵੀ ਮੈਂ ਇਹ ਘਰ ਜਾਵਾਂ ਕਿ ਨਾ ਜਾਵਾਂ, ਪਹਿਲਾਂ ਇੱਥੇ ਫੋਨ ਕਰੂੰਗੀ। ਨਹੀਂ ਨੇ ਬਣਾਇਆ ਵਾ ਨਾ, ਪਹਿਲਾਂ ਧੀਆਂ ਇਹ ਘਰ ਰਹਿੰਦੀਆਂ ਵਾ, ਫਿਰ ਬਗਾਨੇ ਘਰ ਚਲ ਜਾਣਾ।
ਚੱਲ ਰਮਨ, ਜਾਣ ਦੇ ਕੁੜੀ ਨੂੰ, ਤਿਆਰ ਹੋ ਕੇ। ਨਹੀਂ ਯਾਰ।
ਤਿਆਰ ਹੋਣ। 2 1।
ਚੱਲ ਮੇਰਾ ਪੁੱਤ ਨਾ ਤੂੰ ਲੇਟ ਨਾ ਹੋ। ਤਾਂ ਰਮਨ, ਮੇਰੀ ਗੱਲ ਸੁਣ, ਤੂੰ ਕਾਹਨੂੰ ਕੁੜੀ ਦਾ ਮਨ ਖਰਾਬ ਕਰਨ ਡਈ ਆ? ਉਹਨੇ ਸੜਕ ਆਉਂਦੀ ਜਾਂਦੀ ਰਿਹਾ ਕਰਨਾ ਵਾ। ਕਿਉਂ, ਗਲਤ ਹੋ ਗਿਆ?
ਆੜ ਆੜ ਕੇ, ਆੜ ਆੜ ਕੇ।
ਚਲੋ ਯਾਰ।
ਚਲੋ ਠੀਕ ਆ ਫਿਰ ਅੰਮੀ ਜੀ, ਮੈਂ ਜਾਨੀ ਆ ਫਿਰ ਉੱਥੇ ਸਿੱਧੀ ਆ ਜਾਊਂਗੀ ਪੈਲਸ ਵਿੱਚ ਹੀ।
ਚੱਲ ਠੀਕ ਆ, ਕੋਈ ਨਹੀਂ, ਮੈਂ ਘੱਲ ਦੂੰਗੀ ਲੈਣ ਤੈਨੂੰ।
ਡੈਡੀ ਜੀ।
ਹਾਂਜੀ।
ਪੈਸੇ ਤੇ ਸਾਰੇ ਕੰਮ ਹੋ ਗਏ ਆ।
ਚੱਲ ਜਾ ਤੂੰ।
ਦੁਬਾਰਾ ਕੱਟ ਲਓ ਭਾਬੀ।
ਮੰਮੀ ਜੀ, ਮੈਂ ਚੱਲੀ ਆ ਤਿਆਰ ਹੋਣ ਹੁਣ। ਨਹੀਂ, ਗਲਤ ਹੋ ਗਿਆ।
2 1।
ਮੰਮੀ ਜੀ, ਮੈਂ ਹੁਣ ਜਾਨੀ ਆ ਤਿਆਰ ਹੋਣ, ਤੇ ਨਾਲੇ ਕਿਸੇ ਨੂੰ ਭੇਜ ਦਿਓ ਹੈਂ।
ਕੋਈ ਨਹੀਂ ਪੁੱਤ, ਮੈਂ ਭੇਜ ਦੂੰਗੀ। ਜਾ ਤੂੰ, ਲੇਟ ਨਾ ਹੋ ਫਿਰ।
ਆਹੋ, ਫਿਰ ਲੈ ਜਾਣਗੇ।
ਡੈਡੀ ਜੀ।
ਹਾਂਜੀ।
ਉਹ ਪੈਲਸ ਵਿੱਚ ਤੇ ਸਾਰੇ ਕੰਮ ਹੋ ਗਏ ਆ, ਹਲਵਾਈਆਂ ਆਪਣਾ ਕੰਮ ਸ਼ੁਰੂ ਕਰਤਾ ਵਾ, ਤੇ ਤੁਸੀਂ ਵੀ ਤਿਆਰ ਹੋਵੋ ਸਗੋਂ।
ਚੱਲ ਪੁੱਤ, ਮੈਂ ਤਿਆਰ ਹੋਣਾ ਵਾ ਤੇ
ਅਸੀਂ ਨਾ ਅਸਲ 'ਚ ਰੁਪਿੰਦਰ ਭਾਬੀ ਨੂੰ ਮਿਲਣਾ ਹੁੰਦੀ ਵਿੱਚ।
ਮੰਮੀ ਜੀ, ਮੈਂ ਫਿਰ ਜਾਨੀ ਆ ਤਿਆਰ ਹੋਣ, ਤੇ ਨਾਲੇ ਕਿਸੇ ਨੂੰ ਭੇਜ ਦਿਓ ਲੈਣ ਹੈਂ।
ਕੋਈ ਨਹੀਂ ਪੁੱਤ, ਮੈਂ ਭੇਜ ਦੂੰਗੀ।
ਹਾਂਜੀ।
ਅਰੇ ਯਾਰ।
ਉਹਨਾਂ ਨੇ ਵੀ ਆਉਣਾ ਨਾ।
ਨਾ ਤੁਸੀਂ ਵੀ ਤਿਆਰ ਹੋਵੋ, ਲੇਟ ਨਾ ਹੋਵੋ।
ਮੈਂ ਵੀ ਫਿਰ ਪੱਗ ਪੁੱਗ ਬੰਨ੍ਹਦਾ।
ਹੈਂ? ਤੇ ਅੰਕਲ ਬਲਜੀਤ ਨੂੰ ਫੋਨ ਕੀਤਾ?
ਉਹਨੂੰ ਮੈਂ ਕੀਤਾ।
ਠੀਕ ਆ, ਤੁਸੀਂ ਹੋਵੋ ਫਿਰ ਤਿਆਰ ਹੈ।
ਹਾਂ, ਚਲੋ ਠੀਕ ਆ।
ਉਹ ਭਰਾ ਨੂੰ ਮਿਲਣਾ।
2 1।
ਚਲੋ ਠੀਕ ਆ ਅੰਮੀ ਜੀ, ਮੈਂ ਫਿਰ ਜਾਨੀ ਆ ਹੈਂ, ਲੇਟ ਹੋ ਜਾਣਾ ਵਾ।
ਆਹ ਜਾ।
ਤੇ ਨਾਲੇ ਕਿਸੇ ਨੂੰ ਭੇਜ ਦਿਓ ਲੈਣ।
ਤੇ ਮੈਨੂੰ ਦੱਸ ਦੀ ਜਦੋਂ ਤਿਆਰ ਹੋ ਜਾਓ, ਮੈਂ ਲੈ ਜਾਊਂਗਾ ਉੱਥੋਂ।
ਕੋਈ ਗੱਲ ਨਹੀਂ, ਦੱਸ ਦੂੰਗੀ।
ਠੀਕ ਹੈ ਨਾ?
ਹਾਂਜੀ।
ਮਿਲੋ ਹੁਣ ਇੱਥੇ ਕਰ।
ਚੱਲ ਪੁੱਤ, ਤਿਆਰ ਹੋ ਕੇ ਨਾ ਤੇ ਫੋਨ ਕਰਦੀ। ਤੂੰ ਵੀ ਇੱਥੇ ਆਉਂਦੀ ਜਾਂਦੀ ਰਹਿਣਾ ਵਾ ਤੇ ਅਸੀਂ ਵੀ ਤੇਰੇ ਕੋਲ ਪੁੱਤ ਆਉਂਦੇ ਜਾਂਦੇ ਹੀ ਰਹਿਣਾ ਵਾ। ਚੰਗਾ?
ਹਾਂਜੀ, ਠੀਕ ਆ।
ਕੱਟ ਲਿਓ।
2 1।
ਚਲੋ ਠੀਕ ਹੈ ਦੀਦੀ ਫਿਰ, ਖਿਆਲ ਨਾਲ ਜਾਇਓ ਹੈਂ, ਤੇ ਨਾਲੇ ਤੁਸੀਂ ਇੰਨੀ ਫਿਕਰ ਨਾ ਕਰਿਆ ਕਰੋ, ਤੁਹਾਨੂੰ ਪਤਾ ਤੇ ਹੈਗਾ ਹੀ ਆ ਜਦੋਂ ਦੂਜੇ ਘਰ।
ਠੀਕ ਆ ਭਾਬੀ।
2 1।
ਚੱਲ ਠੀਕ ਹੈ ਰੁਪਿੰਦਰ, ਤੇ ਫਿਕਰ ਨਾ ਕਰੀ।
ਆ 2 1।
ਚੱਲ ਠੀਕ ਹੈ ਰੁਪਿੰਦਰ, ਤਿਆਰ ਹੋ ਕੇ ਮੈਨੂੰ ਫੋਨ ਕਰ ਦਿਓ ਤੇ ਮੈਂ ਆਣ ਕੇ ਲੈ ਜਾਊਂਗਾ, ਤੇ ਨਾਲੇ ਫਿਕਰ ਨਹੀਂ ਕਰਨੀ।
ਹਾਂਜੀ।
ਮਾਈਕ।
ਸਟਾਰਟ।
ਰਮਨ, ਦੱਸਣਾ ਤੈਨੂੰ ਮੈਂ ਕੀ ਆ।
ਹਾਂਜੀ, ਦੱਸੋ ਕੀ ਗੱਲ ਸੀ? ਵਿਆਹ ਵਾਲਾ ਦਿਨ ਵਾ, ਤੁਸੀਂ ਆਹ ਗੱਲਾਂ ਨਾ ਸੋਚੋ।
ਗੱਲਾਂ ਗਾੜੀ ਕੀ ਕਹਿਣਾ ਸੀ।
1।
ਰਮਨ, ਰੁਪਿੰਦਰ ਛੋਟੀ ਜਿਹੀ ਹੁੰਦੀ ਸੀ, ਝੱਟ ਹੀ ਵੱਡੀ ਹੋ ਗਈ ਆ। ਤੇ ਮੇਰਾ ਤੇ ਮਨ ਇੰਨਾ ਖਰਾਬ ਹੋਇਆ ਨਾ ਜਦੋਂ ਉਹ ਤਿਆਰ ਹੋਣ ਚੱਲੀ।
ਉਹ ਵੇਲਾ ਸਾਰਾ
ਸਾਰਾ ਸਿਰ ਪੁੱਤੇ ਪਵਾਤਾ।
ਸਟਾਰਟ।
ਨਹੀਂ, ਕਿੱਥੋਂ ਮੈਂ ਵੇਖ ਭਲਾ ਉਹ।
ਇੱਥੋਂ ਹੀ ਵੀ ਰਮਨ ਉਹ ਨਿੱਕੀ ਹੁੰਦੀ ਸੀ, ਝੱਟ ਹੀ ਵੱਡੀ ਹੋ ਗਈ।
3 2 1। 3 2 1।
ਮੈਂ ਸੋਚਣ ਡਿਆ ਇਹੋ ਹੀ ਵੀ ਉੱਥੋਂ ਸਟਾਰਟ ਕਰਨਾ ਕਿ ਜਾਂ।
3 2 1 ਸਟਾਰਟ।
ਉੱਥੋਂ ਹੀ ਅੱਧੀ ਤਾਂ ਗੱਲ ਨਹੀਂ ਹੋਈ ਅਜੇ।
3 2 1 ਸਟਾਰਟ।
ਚੱਲ ਯਾਰ। ਰਮਨ, ਰੁਪਿੰਦਰ ਛੋਟੀ ਜਿਹੀ ਹੁੰਦੀ ਸੀ, ਵੇਖ ਲਾ ਝੱਟ ਹੀ ਵੱਡੀ ਹੋ ਗਈ ਆ।
ਜ਼ਿਆਦਾ ਹੀ ਲੱਗੇ।
2 1।
ਜੋਤ ਤਿਆਰ ਨਹੀਂ ਹੋਈ ਅਜੇ ਤੱਕ।
ਬਸ।
2 1।
2 ਲੱਖ ਰੁਪਈਆ ਜਿਹੜਾ ਫੜਾਇਆ ਸੀ ਜੋਬਨ ਨੂੰ।
ਜੋਬਨ ਨੂੰ।
ਸਾਰੇ ਤਿਆਰ ਆ, ਕੋਈ ਗੱਲ ਨਹੀਂ, ਤੂੰ ਹੋ ਤਿਆਰ ਤੇ ਚੱਲੀਏ ਫਿਰ ਆਪਾਂ ਵੀ।
ਬਸ ਲੱਗਾ ਸੀ ਬੰਨਣ ਮੈਂ ਪੱਗ।
ਅੱਛਾ, ਤੇ ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ, ਤੈਨੂੰ ਪਤਾ ਤਾਂ ਹੈਗਾ।
ਤੇ
ਤੈਨੂੰ ਮੈਂ ਕਦੀ ਕਮੀ ਮਹਿਸੂਸ ਹੋਣ ਦਿੱਤੀ ਮਾਂ ਪਿਓ ਦੀ?
1।
ਲਵਲੀ, ਮੈਨੂੰ ਇਹ ਦੱਸ, ਮੈਂ ਤੇਰੇ ਤੋਂ ਕਦੀ ਪਿੱਛੇ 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 ਪਿੱਛੇ?
2 1।
ਲਵਲੀ, ਮੈਂ ਦੱਸ ਤੇਰੇ ਤੋਂ ਕਦੀ ਪਿੱਛੇ ਹੋਇਆ ਵਾਂ?
ਉਹ ਨਹੀਂ ਭਾਜੀ, ਉਹ ਨਹੀਂ ਗੱਲ ਕੋਈ ਵੀ, ਪਰ ਇਹ ਆ ਵੀ ਫਿਰ ਵੀ ਯਾਦ ਤੇ ਆਉਂਦੀ ਹੈ ਨਾ।
ਹਾਂਜੀ, ਪਾ ਲਿਆ ਸਮਾਨ ਸਾਰਾ।
ਠੀਕ ਆ, ਤੇ ਹੋਏ ਨਹੀਂ ਤਿਆਰ ਤੂੰ?
ਮੈਂ ਕਿਹਾ ਸਮਾਨ ਪਾ ਲੈਣੀ ਪਹਿਲਾਂ, ਫਿਰ ਟੈਨਸ਼ਨ ਖਤਮ ਹੋ ਜਾਊਗੀ।
ਅੱਛਾ, ਤੇ ਠੀਕ ਆ, ਇਹ ਕਰਦਾ ਸੰਦ
ਹਾਂਜੀ। ਤੁਸੀਂ ਨਹੀਂ ਤਿਆਰ?
ਕਿਆ ਮਾਰੇ ਲੋ।
ਸੰਦੀਪ, ਕਰ ਲਿਆ ਸਮਾਨ ਪੈਕ?
ਹਾਂਜੀ, ਕਰ ਲਿਆ।
ਠੀਕ ਆ, ਤੇ
ਤਿਆਰ ਨਹੀਂ ਹੋਈ ਕਹੋ।
ਉਹਨੂੰ ਵਿਚਾਰੀ ਨੂੰ ਬੋਲੇ ਤੇ ਤਿਆਰ।
ਤਿਆਰ ਸੰਦੀਪ, ਰੱਖ ਲਿਆ ਸਮਾਨ?
ਹਾਂਜੀ, ਰੱਖ ਲਿਆ। ਮੈਂ ਕਿਹਾ ਸਮਾਨ ਰੱਖ ਲੈਣੀ ਆ, ਫਿਰ ਕੋਈ ਟੈਨਸ਼ਨ ਨਹੀਂ ਹੋਊਗੀ।